ਇਹਦੇ 'ਚ ਇੱਕ ਸੰਦੀਪ ਕੁੰਨਰ ਨਾਮ ਦਾ ਇਹ ਮੁੰਡਾ ਸੀਗਾ, ਜਿਹੜਾ ਕਾਫੀ ਦੇਰ ਤੋਂ ਸਾਨੂੰ ਵਾਂਟਡ ਸੀਗਾ। ਜਿਹੜਾ ਇਹਦਾ ਕੇਸ ਦੀ ਹਿਸਟਰੀ ਹੈ ਕਿ ਛੱਬੀ ਮਈ ਨੂੰ ਇੱਕ ਫੇਸ ਵਨ ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਹੈ। ਉੱਥੋਂ ਦੋ ਬੰਦੇ ਸੀ ਇਹ, ਇੱਕ ਬਬਲੂ ਨਾਮ ਦਾ ਤੇ ਇੱਕ ਇਹ ਸੰਦੀਪ। ਬਬਲੂ ਜਿਹੜਾ ਸੀਗਾ ਉਹ ਅ, ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ ਪਿੱਛੇ ਬੈਠਾ, ਇਹਨੇ ਉਸ ਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ। ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ। ਜਿਹੜਾ ਅ, ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ, ਉਹਨੂੰ ਅਸੀਂ ਬਦਾਯੂੰ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ ਪੰਜ ਛੇ ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ। ਸੀਆਈਏ ਇੰਚਾਰਜ ਸਾਹਿਬ ਦੇ ਹੱਥ ਜਿਹੜੀ ਇਨਫੋਰਮੇਸ਼ਨ ਲੱਗੀ ਸੀ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ 'ਚ ਲਖਨੌਰ 'ਚ ਸਾਨੂੰ ਦਿਖ ਰਿਹਾ ਸੀਗਾ। ਤਿੰਨ ਦਿਨ ਤੋਂ ਪਿਛਲਿਆਂ ਤੋਂ ਬਾਰ-ਬਾਰ ਇਹਦੀ ਇਨਫੋਰਮੇਸ਼ਨ ਆ ਰਹੀ ਸੀ, ਕਦੀ ਲੋਕੇਸ਼ਨ ਲੈ ਰਹੇ ਸੀ, ਕੁਛ ਕਰ ਰਹੇ ਸੀ, ਬਟ ਇਹ ਸਾਤੋਂ ਸਾਡੇ ਹੱਥ ਨਹੀਂ ਆ ਰਿਹਾ ਸੀ। ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਵੀ ਜਾਂ ਤਾਂ ਜਿੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਨਸ਼ਾ ਫੜਾਉਣ ਆਇਆ ਸੀਗਾ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਆਈਏ ਦੀ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨੇ ਇਹਨੂੰ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ। ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦ- ਦੁਬਾਰਾ ਫਾਇਰਿੰਗ, ਹਵਾਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ, ਪਰ ਫੇਰ ਇਹਨੇ ਅੰਦਰੋਂ ਦੋ ਰਾਊਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੇ ਜਿਹੜੀ ਹੈਗੀ ਲੈਗ ਸ਼ਾਟ ਹੋਇਆ, ਬ- ਲੱਤ ਦੇ ਵਿੱਚ ਇਹਦੇ ਫਾਇਰ ਲੱਗਿਆ ਤੇ ਉਸ ਤੋਂ ਬਾਅਦ ਇਹਨੂੰ ਹੁਣ ਛੇ ਫੇਸ ਹਸਪੀਟਲ ਦੇ ਵਿੱਚ ਦਾਖਲ ਕਰਾਇਆ।
ਸਰ, ਕੋਈ ਪੁਲਿਸ ਮੁਲਾਜ਼ਮ ਵੀ ਇਹਦੇ ਵਿੱਚ ਇੰਜਰਡ ਹੋਇਆ?
ਨਹੀਂ, ਪੁਲਿਸ ਮੁਲਾਜ਼ਮ ਇਹਦੇ ਵਿੱਚ ਕੋਈ ਇੰਜਰੀ ਨਹੀਂ।
ਤੇ ਸਰ, ਇਹਦਾ ਪ੍ਰੋਫਾਈਲ ਕੀ ਹੈ ਜਿਹੜਾ ਸੰਦੀਪ ਅ, ਬਦਮਾਸ਼ ਹੈ?
ਇਹਦੇ ਅਲੱਗ-ਅਲੱਗ ਤਕਰੀਬਨ ਸੱਤ ਐਫ ਆਈ ਆਰਸ ਜਿਹੜੀਆਂ ਹੁਣ ਤੱਕ ਸਾਨੂੰ ਪਤਾ ਹੈਗੀਆਂ। ਤੇ ਪਹਿਲਾਂ ਇੱਕ ਮਰਡਰ ਦੀ ਐਫ ਆਈ ਆਰ ਵੀ ਦਰਜ ਸੀਗੀ, ਜਿਹੜਾ ਮੋਹਾਲੀ ਇੱਕ ਫੇਸ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਛੱਬੀ ਤਰੀਕ ਨੂੰ ਮਰਡਰ ਹੋਇਆ ਤਾਂ ਦੂਜਾ ਮਰਡਰ ਸੀਗਾ। ਉਸ ਤੋਂ ਪਹਿਲਾਂ ਇਹਦੇ ਉੱਪਰ ਰੇਪ ਦਾ ਪਰਚਾ, ਪੌਕਸੋ ਐਕਟ ਦਾ ਪਰਚਾ ਵੀ ਹੈਗਾ, ਲੜਾਈ ਝਗੜੇ ਦੇ ਪਰਚੇ, ਈਵਨ ਕਿਡਨੈਪਿੰਗ ਦਾ ਪਰਚਾ ਵੀ ਹੈਗਾ। ਉਸ ਤੋਂ ਇਲਾਵਾ ਡਰੱਗਸ ਦਾ ਇੱਕ ਪਰਚੇ ਦੇ ਵਿੱਚ ਹਿਮਾਚਲ ਦੇ ਵਿੱਚ ਇਹ ਵਾਂਟਡ ਹੈ।
ਸਰ, ਕੋਈ ਗੈਂਗ ਨਾਲ ਦੀ ਹਜੇ ਤੱਕ ਕੋਈ ਰਿਲੇਸ਼ਨ ਸਾਹਮਣੇ ਆਇਆ?
ਨਹੀਂ, ਹਲੇ ਕੋਈ ਨਹੀਂ ਇਸ ਤਰ੍ਹਾਂ ਦਾ ਆਰਗੇਨਾਈਜ਼ਡ ਜਿਹੜਾ ਬੰਦਾ ਹੈਗਾ ਇਹ ਉੱਦਾਂ ਕਿਸੇ ਗੈਂਗ ਨਾਲ ਹਲੇ ਨਹੀਂ ਸਾਹਮਣੇ ਆਇਆ, ਲੇਕਿਨ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕਾਫੀ ਵਾਰੀ ਇਹਨਾਂ ਦੀ ਆਂਦੀ ਸੀ ਇਹਨਾਂ ਦੇ ਗੈਂਗ ਦੀ ਕਿ ਇੱਥੇ ਕਦੀ ਬਲੌਂਗੀ ਦੇ ਵਿੱਚ ਇਹਨਾਂ ਤੇ ਐਫ ਆਈ ਆਰ ਹੋਈ ਹੈ, ਸੁਹਾਣੇ ਦੇ ਵਿੱਚ ਹੋਈ ਹੈ, ਅਲੱਗ-ਅਲੱਗ ਜਗ੍ਹਾ ਤੇ ਮਤਲਬ ਇੱਥੇ ਬਦਮਾਸ਼ੀ ਕਰਦੇ ਸੀਗੇ। ਵੈਪਨ ਇਹਨਾਂ ਦੇ ਕੋਲ ਸੀਗਾ। ਅੱਜ ਜਿਹੜਾ ਹੈਗਾ ਤਕਰੀਬਨ ਜੋ ਅਸੀਂ ਦੇਖਿਆ ਹਾਲੇ ਤੱਕ ਬੱਤੀ ਬੋਰ ਦਾ ਇੱਕ ਪਿਸਟਲ ਹੈ ਇਹਦੇ ਕੋਲ, ਲੇਕਿਨ ਜੋ ਮਰਡਰ ਹੋਇਆ ਸੀ ਉਹ ਤਿੰਨ ਸੌ ਪੰਦਰਾਂ ਬੋਰ ਨਾਲ ਹੋਇਆ ਸੀਗਾ। ਉਹ ਹਲੇ ਤੋਂ ਵੈਪਨ ਅਸੀਂ ਰਿਮਾਂਡ ਲੈ ਕੇ ਤੋਂ ਰਿਕਵਰ ਕਰਾਵਾਂਗੇ ਕਿ ਇੰਨੇ ਵੈਪਨ, ਬਾਕੀ ਇੰਨੇ ਵੈਪਨ ਇਹਨਾਂ ਕੋਲ ਕਿੱਥੋਂ ਆਏ ਤੇ ਹੋਰ ਕਿਹੜੇ ਕਿਹੜੇ ਬੰਦਿਆਂ ਨਾਲ ਇਹਦਾ ਲਿੰਕ ਹੈਗਾ, ਉਹ ਅਸੀਂ ਹੁਣ ਰਿਮਾਂਡ ਤੋਂ ਇਨਵੈਸਟੀਗੇਟ।
ਸਰ, ਕੀ ਕਿਰਾਏ ਤੇ ਰਹਿ ਰਹੇ ਸੀ? ਕਿੰਨੀ ਦੇਰ ਤੋਂ ਰਹਿ ਰਹੇ ਸੀ ਇੱਥੇ?
ਨਹੀਂ, ਹਲੇ ਉਹ ਆਇਡੈਂਟੀਫਾਈ ਕਰਨਾ ਸੀ ਕਿ ਕਿੱਥੇ ਰਹਿੰਦਾ ਸੀ, ਕਿਵੇਂ ਰਹਿੰਦਾ ਸੀਗਾ। ਉਹ ਹੁਣ ਇਨਵੈਸਟੀਗੇਸ਼ਨ ਦੇ ਇੰਟਰੋਗੇਟ ਕਰਾਂਗੇ ਫਿਰ।
ਸਰ, ਕੱਲਾ ਹੀ ਸੀ ਹਜੇ ਜਾਂ ਇੱਥੇ ਜਾਂ ਫਿਰ?
ਨਹੀਂ, ਇਸ ਟਾਈਮ ਤਾਂ ਹਲੇ ਜਿੰਨਾ ਲੱਗ ਰਿਹਾ ਇਕੱਲਾ ਹੀ ਸੀਗਾ। ਹੁਣ ਇਹਨੂੰ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਵੀ ਉਹ ਵੈਪਨ ਕਿਸ ਦੇ ਕੋਲ ਹੈਗਾ, ਕਿਉਂਕਿ ਜੋ ਪਹਿਲਾ ਬੰਦਾ ਫੜਿਆ ਉਹ ਕਹਿ ਰਿਹਾ ਇਹਦੇ ਕੋਲ ਵੈਪਨ ਸੀ, ਇਹਦੇ ਕੋਲੋਂ ਇੱਕ ਹੋਰ ਵੈਪਨ ਬਰਾਮਦ ਹੋ ਗਿਆ, ਪਹਿਲਾਂ ਵਾਲਾ ਵੈਪਨ ਨਹੀਂ ਬਰਾਮਦ ਹੋਇਆ, ਤਾਂ ਨੈਚੁਰਲੀ ਇਹਦੇ ਹੋਰ ਵੀ ਅਲਾਈਜ਼ ਹੋਣਗੇ, ਉਹ ਅਸੀਂ ਹੁਣ ਦੇਖਾਂਗੇ।
ਹੂੰ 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 ਠੀਕ ਹੈ ਸਰ। ਪੈਰ ਲੱਗ ਕਿੱਥੇ, ਗੋਲੀ ਕਿੱਥੇ ਵੱਜੀ ਇਹਦੇ?
ਪੈਰ ਦੇ ਵਿੱਚ ਲੱਗੀ ਹੈਗੀ ਗੋਲੀ।
ਤੇ ਇਹਨੇ ਫ- ਪੁਲਿਸ ਤੇ ਫਾਇਰਿੰਗ ਕੀਤੀ ਸੀ?
ਪੁਲਿਸ ਤੇ ਪਹਿਲਾਂ ਜਿਹੜੀ ਫਾਇਰ, ਜਦੋਂ ਇਹਨੂੰ ਫੜਨ ਆਏ, ਕਿਉਂਕਿ ਇਹਦੇ ਕੋਲ ਵੈਪਨ ਸੀਗਾ, ਇਹਨੇ ਪੁਲਿਸ ਤੇ ਫਾਇਰ ਕੀਤੀ ਤੇ ਇੱਧਰ ਪਿੱਛੇ ਨਿਕਲ ਗਿਆ ਸੀ ਸੜਕ ਤੋਂ, ਤੇ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਇਹ ਇੰਜਰ ਹੋਇਆ।